ਹਾਂਜੀ, ਸਤਿ ਸ਼੍ਰੀ ਅਕਾਲ ਜੀ। ਦਾ Daily Punjab news ਦੇ ਨਾਲ ਜੁੜੇ ਹੋ ਤੁਸੀਂ ਤਾਂ ਮੈਂ ਤੁਹਾਡਾ ਆਪਣਾ ਮਨਦੀਪ ਸਿੰਘ। ਗੱਲ ਕਰਾਂਗੇ ਤੜਕਸਾਰ ਅੱਜ ਇੱਕ ਦਰਿਆ ਦੇ ਕੋਲ ਮੁਹੱਲਾ ਪੈਂਦਾ ਜਗਦੀਸ਼ਪੁਰਾ, ਇੱਕ ਡੈੱਡ ਬੋਡੀ ਮਿਲੀ ਹੈ, ਜਿੱਥੇ ਕਿ ਦੇਖ ਸਕਦੇ ਹੋ ਤੁਸੀਂ ਡੈੱਡ ਬੋਡੀ ਪਈ ਹੋਈ ਹੈ। ਸ਼ੱਕੀ ਹਾਲਾਤਾਂ ਦੇ ਵਿੱਚ ਉਹ ਡੈੱਡ ਬੋਡੀ ਇੱਥੋਂ ਮਿਲਦੀ ਹੈ ਤੇ ਸਾਡੇ ਨਾਲ ਇਲਾਕਾ ਨਿਵਾਸੀ ਵੀ, ਮੌਕੇ ਤੇ ਪੁਲਿਸ ਵੀ ਆਈ ਹੋਈ ਹੈ ਤੇ ਇਹਨਾਂ ਨਾਲ ਗੱਲਬਾਤ ਕਰਦੇ। ਭਾਜੀ।
ਮੇਰਾ ਨਾਮ ਬਿੱਲਾ ਔਲਖ।
ਅੱਛਾ ਬਿੱਲਾ ਜੀ, ਕਿਹੜਾ ਮੁਹੱਲਾ ਪੈਂਦਾ ਹੈ?
ਜਗਦੀਸ਼ਪੁਰਾ, ਤਾਜਪੁਰ ਰੋਡ।
ਅੱਛਾ, ਤੇ ਕੀ ਹੋਇਆ ਜੀ ਇੱਥੇ?
ਇਹ ਪਤਾ ਨਹੀਂ, ਹੁਣੇ ਪਤਾ ਲੱਗਿਆ ਸਾਨੂੰ ਅੱਧਾ ਪੌਣਾ ਘੰਟਾ ਪਹਿਲਾਂ।
ਅੱਛਾ।
ਕੀ ਕਹਿੰਦੇ ਮੁੰਡਾ ਮਰਿਆ ਪਿਆ ਦਰਿਆ ਤੇ, ਦੇਖਣ ਆਏ, ਕਈਆਂ ਨੂੰ ਦਿਖਾਇਆ, ਪਛਾਣ ਕਰਾਈ, ਪਰ ਕਿਸੇ ਦੇ ਪਛਾਣ 'ਚ ਨਹੀਂ ਆਇਆ।
ਅੱਛਾ, ਪਤਾ ਨਹੀਂ ਲੱਗਾ?
ਨਹੀਂ, ਪਤਾ ਨਹੀਂ ਲੱਗਿਆ ਕਿੱਥੇ ਦਾ ਹੈਗਾ, ਕਿੱਥੇ ਦਾ ਨਹੀਂ ਹੈਗਾ।
ਅੱਛਾ, ਤੇ ਕਦੋਂ ਦਾ ਇੱਥੇ ਪਿਆ, ਕੁਝ ਪਤਾ ਲੱਗਾ ਤੁਹਾਨੂੰ?
ਇਹ ਕਾਫੀ ਦੇਰ ਦਾ ਹੀ ਆਕੜਿਆ ਹੋਇਆ ਬਿਲਕੁਲ ਹੀ।
ਅੱਛਾ, ਆਕੜਿਆ ਹੋਇਆ।
3-4 ਘੰਟੇ ਹੋ ਗਏ ਲੱਗਦੇ।
ਅੱਛਾ, ਕੀ ਲੱਗਦਾ ਕਿ ਮਤਲਬ ਕਿ ਨਸ਼ਾ ਪੱਤਾ ਕਰਦੇ ਆ?
ਨਸ਼ੇ ਪੱਤੇ ਵਾਲਾ ਲੱਗਦਾ ਤਾਂ ਹੈ ਨਹੀਂ।
ਅੱਛਾ।
ਮੂੰਹ ਚੋਂ ਖੂਨ ਖਾਨ ਨਿਕਲਿਆ ਹੋਇਆ।
ਅੱਛਾ, ਠੀਕ ਹੈ। ਤੇ ਪੁਲਿਸ ਨੂੰ ਇਤਲਾਹ ਕਰਤੀ?
ਪੁਲਿਸ ਨੂੰ ਇਤਲਾਹ ਪਹਿਲਾਂ ਵੀ ਕੀਤੀ ਸੀ, ਹੁਣ ਦੁਬਾਰਾ ਪੁਲਿਸ ਆਈ ਹੋਈ ਹੈ।
ਤੇ ਮੌਕੇ ਤੇ ਪਹੁੰਚੋ, ਕੀ ਹੋਇਆ ਕੀ ਹੈ ਜੀ ਸਰ?
ਇਹ ਇੱਕ ਨਾਮਲੂਮ ਡੈੱਡ ਬੋਡੀ ਮਿਲੀ ਹੈ ਇੱਕ।
ਅੱਛਾ।
ਤੇ ਜਗਦੀਸ਼ਪੁਰਾ ਗਲੀ ਨੰਬਰ 1, ਹੁਣੇ ਮੌਕੇ ਤੇ ਪਹੁੰਚੇ ਆ, ਪੜਤਾਲ ਕਰ ਰਹੇ ਆ, ਇਹਦੀ ਸ਼ਨਾਖਤ ਕਰਾਉਣ ਦੀ ਕੋਸ਼ਿਸ਼ ਕਰ ਰਹੇ ਆ, ਅਗਲੀ ਕਾਰਵਾਈ ਕੀਤੀ ਜਾਊਗੀ।
ਅੱਛਾ, ਕੀ ਮਤਲਬ ਕਿ ਕਿੰਨੀ ਕੋਈ ਏਜ ਲੱਗਦੀ ਬੰਦੇ ਦੀ?
20-25 ਸਾਲ ਦੀ ਲੱਗਦੀ ਆ ਉਹ ਦੀ।
ਅੱਛਾ, ਕੋਈ ਡਾਕੂਮੈਂਟ ਵਗੈਰਾ ਇਹਦੇ ਕੋਲ?
ਨਹੀਂ, ਹਜੇ ਕੋਈ ਨਹੀਂ, ਹੁਣੇ ਮੌਕੇ ਤੇ ਪਹੁੰਚੇ, ਪੜਤਾਲ ਕਰਕੇ ਫਿਰ ਅਗਲੀ ਕਾਰਵਾਈ ਕਰਾਂਗੇ।
ਅੱਛਾ, ਕੀ ਮਤਲਬ ਕਿ ਕੋਈ ਸੱਟ ਪੇਟ ਦਾ ਨਿਸ਼ਾਨ ਹੈ ਜਾਂ ਕੋਈ ਨਸ਼ੇ ਪੱਤਾ ਜਾਂ ਕੁਝ?
ਨਹੀਂ, ਹਜੇ ਕੋਈ ਨਹੀਂ। ਨਹੀਂ ਨਹੀਂ, ਹਜੇ ਕੁਝ ਨਹੀਂ ਦੱਸਿਆ ਜਾ ਸਕਦਾ ਇਸ ਬਾਰੇ ਕੋਈ ਵੀ।
ਅੱਛਾ ਜੀ।
ਜੀ।
ਠੀਕ ਹੈ ਜੀ, ਤੁਹਾਨੂੰ ਇਤਲਾਹ ਮਿਲ ਗਈ, ਤੁਸੀਂ ਮੌਕੇ ਤੇ?
ਹਾਂਜੀ, ਮੌਕੇ ਤੇ ਪਹੁੰਚੇ ਆ, ਪੜਤਾਲ ਕਰ ਰਹੇ ਆ ਜੀ।
ਠੀਕ ਹੈ ਜੀ।
ਓਕੇ।